ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਹਾਂ ਜੀ ਮੁਕਤਸਰੀ ਦਸਤਾਰ, ਜਿਸ ਦੀ ਲੈਂਥ ਹੈ ਜੀ 8 ਮੀਟਰ, ਰੂਬੀਆ ਵੈਲ ਕੱਪੜਾ। ਹੁਣ ਪਹਿਲਾਂ ਆਪਾਂ ਲੜ ਰੱਖ ਲਿਆ ਮੂੰਹ ਦੇ ਵਿੱਚ ਤੇ ਚੈੱਕ ਕਰਕੇ ਰੱਖਣਾ ਕਿ ਪਹਿਲਾਂ ਖੁੱਲ੍ਹਿਆ ਪਾਸਾ ਕਿੱਧਰਲੀ ਸਾਈਡ ਆ। ਖੁੱਲ੍ਹਿਆ ਪਾਸਾ ਤੁਹਾਡਾ ਹਮੇਸ਼ਾ ਅੱਖ ਵਾਲੀ ਸਾਈਡ ਹੋਣਾ ਚਾਹੀਦਾ। ਪਹਿਲੇ ਲੜ ਦੇ ਆਪਾਂ ਤਿੰਨ ਪੇਚ ਬਣਾਵਾਂਗੇ ਤੇ ਇਹ ਪੱਗ ਬੰਨ੍ਹਣ ਵਾਸਤੇ ਤੁਸੀਂ ਥੋੜ੍ਹੀ ਜਿਹੀ ਪੂਣੀ ਆਪਣੀ ਖੁੱਲ੍ਹੀ ਕਰ ਲੈਣੀ, ਕਿਉਂਕਿ ਇਹਦੇ ਵਿੱਚ ਆਪਾਂ ਪੇਚ ਜ਼ਿਆਦਾ ਬਣਾਉਣੇ ਆ ਤੇ ਉਸ ਨੂੰ ਹੀ ਆਪਾਂ ਅੱਗੇ ਅੱਗੇ ਐਡਜਸਟ ਕਰਨਾ ਤੇ ਥੋੜ੍ਹੀ ਜਿਹੀ ਸਪੇਸ ਵਿੱਚ ਦੇਣੀ ਪੈਂਦੀ ਆ ਤੇ ਉਸ ਹਿਸਾਬ ਨਾਲ ਆਪਾਂ ਪੇਚ ਬਣਾਵਾਂਗੇ ਪਹਿਲਾਂ ਹੀ। ਹੁਣ ਇਹ ਪਹਿਲਾ ਪੇਚ ਬਣਾ ਲਿਆ ਇਹਦਾ, ਇਹਨੂੰ ਚੰਗੀ ਤਰ੍ਹਾਂ ਲਾਸਟ ਤੱਕ ਸੈੱਟ ਕਰਕੇ ਨਾਲ ਹੀ ਨੀਚੋਂ ਦੀ ਪੱਲਾ ਚੱਕ ਕੇ ਆਪਾਂ ਦੂਜਾ ਪੇਚ ਬਣਾਵਾਂਗੇ। ਤੇ ਹਰੇਕ ਪੇਚ ਤੁਸੀਂ ਬਰਾਬਰ ਰੱਖਣਾ ਵਾ, ਨਾ ਜ਼ਿਆਦਾ ਮੋਟਾ ਕਰਨਾ, ਨਾ ਜ਼ਿਆਦਾ ਪਤਲਾ ਕਰਨਾ। ਤੇ ਪਹਿਲਾਂ ਆਪਾਂ ਇੱਦਾਂ ਸੈੱਟ ਕਰਕੇ ਪੇਚ ਲਗਾਵਾਂਗੇ ਤੇ ਲਾਸਟ ਵਿੱਚ ਜਾ ਕੇ ਇਹਨਾਂ ਨੂੰ ਮੋਟੇ ਕਰਕੇ ਤੇ ਫਿਰ ਇਹਦੇ ਮੁਕਤਸਰੀ ਲੜ ਪਾਵਾਂਗੇ ਆਪਾਂ। ਇੰਨੀ ਸੌਖੀ ਆ ਪੱਗ ਇਹ, ਤੁਸੀਂ ਧਿਆਨ ਨਾਲ ਵੀਡੀਓ ਦੇਖਿਓ ਤੇ ਜਿਨ੍ਹਾਂ ਨੂੰ ਨਹੀਂ ਬੰਨ੍ਹਣੀ ਆਉਂਦੀ ਉਹਨਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਤੁਸੀਂ ਇੱਕ ਦੋ ਵਾਰੀ ਵੀਡੀਓ ਚੰਗੀ ਤਰ੍ਹਾਂ ਦੇਖੋਗੇ ਤਾਂ ਤੁਸੀਂ ਵੀ ਇੱਦਾਂ ਦੀ ਪੱਗ ਬੰਨ੍ਹ ਸਕਦੇ ਹੋ ਸੇਮ ਤਰੀਕੇ ਜਿਸ ਤਰ੍ਹਾਂ ਮੈਂ ਆਪਣੇ ਸਿਰ 'ਤੇ ਬੰਨ੍ਹੀ ਆ। ਹੁਣ ਪਹਿਲੇ ਲੜ ਦਾ ਆਪਾਂ ਚੰਗੀ ਤਰ੍ਹਾਂ ਨੀਚੇ ਦੀ ਫੋਲਡ ਕਰਕੇ ਉਹਨੂੰ ਮੋਟਾ ਕਰ ਲੈਣਾ ਤੇ ਇਹ ਆ ਗਿਆ ਦੂਜਾ ਪੇਚ ਤੇ ਨਾਲ ਹੀ ਤੀਜਾ ਪੇਚ। ਇਹਨਾਂ ਨੂੰ ਇੱਦਾਂ ਸੈੱਟ ਕਰਕੇ ਆਪਾਂ ਰੱਖ ਦੇਵਾਂਗੇ। ਹੁਣ ਸਾਰੇ ਪੇਚ ਪਹਿਲਾਂ ਆਪਾਂ ਇੱਕੋ ਸਾਰ ਇੱਕ ਜਗ੍ਹਾ ਹੀ ਰੱਖੀ ਜਾਣੇ, ਮਤਲਬ ਥੋੜ੍ਹੀ ਥੋੜ੍ਹੀ ਸਪੇਸ ਮੇਨਟੇਨ ਕਰਕੇ। ਹੁਣ ਇੱਦਾਂ ਆਪਣਾ ਪਹਿਲਾ ਲੜ ਲੱਗ ਕੇ ਤਿਆਰ ਆ ਤੇ ਪਿੱਛੋਂ ਦੀ ਪਿੰਚ ਕਰਕੇ ਲੈ ਕੇ ਆਵਾਂਗੇ ਉੱਪਰੋਂ ਪੇਚ ਹੁਣ ਸੈਕਿੰਡ, ਤੇ ਇਹਨੂੰ ਆ ਕੇ ਆਪਾਂ ਇੱਧਰਲੀ ਸਾਈਡ ਖੋਲ੍ਹ ਲਾਂਗੇ ਦੋਨਾਂ ਪੱਲਿਆਂ ਨੂੰ ਤੇ ਦੋਨਾਂ ਪੱਲਿਆਂ ਦੇ ਆਪਾਂ ਦੋ ਦੋ ਪੇਚ ਬਣਾਵਾਂਗੇ, ਉੱਪਰਲੇ ਪੱਲੇ ਦੋ ਪੇਚ, ਨੀਚੇ ਵਾਲੇ ਪੱਲੇ ਦੋ ਪੇਚ। ਹੁਣ ਇੱਦੀ ਉੱਪਰ ਜਿਹੜਾ ਤੁਹਾਡਾ ਵੱਟ ਪੈਂਦਾ, ਤੁਸੀਂ ਪਹਿਲਾਂ ਉਹਨੂੰ ਚੱਕ ਕੇ ਫੋਲਡ ਕਰ ਲਓ। ਉਸ ਤੋਂ ਬਾਅਦ ਜਿਹੜਾ ਨੀਚੇ ਬਣਦਾ ਵਾ ਉਹਨੂੰ ਵੀ ਚੱਕ ਕੇ ਇੱਦੀ ਫੋਲਡ ਕਰ ਲਓ, ਨਾਲ ਅਟੈਚ ਕਰ ਲਓ ਤੇ ਦੋਨੋਂ ਪੱਲੇ ਜਿਹੜੇ ਪੇਚ ਆਪਾਂ ਬਣਾਏ ਆ ਉਹ ਤੁਹਾਡਾ ਮੋਟੇ ਹੋ ਜਾਣੇ ਆ। ਹੁਣ ਦੋਨਾਂ ਨੂੰ ਇਕੱਠੇ ਆਪਾਂ ਇੱਕ ਅੰਗੂਠੇ ਵਿੱਚ ਫੜ ਲਾਂਗੇ। ਨੀਚੋਂ ਦੀ ਆਪਾਂ ਹੁਣ ਇੱਕ ਪੇਚ ਜਿੱਦਾਂ ਬਣਾਇਆ, ਥੋੜ੍ਹੀ ਜਿਹੀ ਆਪਾਂ ਚੁੰਡੀ ਭਰ ਕੇ, ਸੇਮ ਤੁਸੀਂ ਵੀ ਇੱਦਾਂ ਹੀ ਕਰਨਾ, ਚੁੰਡੀ ਭਰ ਕੇ ਇੱਕ ਪੇਚ ਬਣਾ ਲਿਆ। ਹੁਣ ਤਿੰਨ ਪੇਚ ਬਣ ਗਏ ਦੇਖੋ। ਹੁਣ ਜਿਹੜਾ ਨੀਚੇ ਵਾਲਾ ਹੋਊਗਾ ਉਹਨੂੰ ਆਪਾਂ ਇੱਦਾਂ ਐਡਜਸਟ ਕਰਕੇ ਥੋੜ੍ਹਾ ਜਿਹਾ ਫੋਲਡ ਕਰਕੇ ਲਗਾ ਲੈਣਾ। ਬਾਅਦ ਵਿੱਚ ਚਾਰਾਂ ਪੇਚਾਂ ਨੂੰ ਇੱਕ ਹੱਥ 'ਚ ਫੜ ਕੇ ਇਹਨੂੰ ਪਿੰਚ ਕਰਾਂਗੇ, ਥੋੜ੍ਹਾ ਜਿਹਾ ਪ੍ਰੈਸ ਕਰਕੇ ਅੰਦਰ ਨੂੰ, ਤੇ ਜਿੱਥੇ ਆਪਣੇ ਪੇਚ ਪਹਿਲੇ ਲੜ ਦੇ ਖਤਮ ਹੁੰਦੇ ਆ ਉੱਧਰੋਂ ਦੀ ਸਪੇਸ ਦੇ ਕੇ ਆਪਾਂ ਇਹਨਾਂ ਨੂੰ ਲਾ ਦੇਣਾ ਹੈਗਾ ਵਾ। ਤੇ ਸਪੇਸ ਤੁਸੀਂ ਇੱਕੋ ਸਾਰ ਸਾਰੇ ਪੇਚਾਂ ਦੀ ਸੇਮ ਰੱਖਣੀ ਆ, ਕੋਈ ਵੀ ਵੱਧ ਘੱਟ ਨਾ ਹੋਵੇ। ਹੁਣ ਇਹਨੂੰ ਇੱਦਾਂ ਸੈੱਟ ਕਰਕੇ ਆਪਾਂ ਲਗਾ ਦਿੱਤਾ ਤੇ ਘੁੰਮ ਕੇ ਪਿੱਛੋਂ ਦੀ ਪਿੰਚ ਕਰਕੇ ਹੁਣ ਆ ਗਿਆ ਆਪਣਾ ਦੂਜਾ ਲੜ।
ਦੂਜੇ ਲੜ ਨੂੰ ਵੀ ਆਪਾਂ ਸੇਮ ਇੱਦਾਂ ਹੀ ਕਰਨਾ ਵਾ। ਥੱਲੇ ਆ ਕੇ ਦੋਨੋਂ ਪੱਲੇ ਆਪਾਂ ਖੋਲ੍ਹ ਲਏ, ਉੱਪਰਲੇ ਪੱਲੇ ਦੇ ਦੋ ਪੇਚ ਤੇ ਨੀਚੇ ਵਾਲੇ ਪੱਲੇ ਦੇ ਦੋ ਪੇਚ ਬਣਾਵਾਂਗੇ। ਜਿੱਦਾਂ ਕਿ ਹੁਣ ਤੁਸੀਂ ਵੀਡੀਓ ਵਿੱਚ ਦੇਖੋ, ਪਹਿਲਾਂ ਉੱਪਰਲਾ ਜਿਹੜਾ ਵੱਟ ਪੈਂਦਾ ਸੀ ਉਹਨੂੰ ਚੱਕ ਕੇ ਮੈਂ ਇੱਕ ਪੇਚ ਬਣਾ ਲਿਆ ਤੇ ਇਹਨੂੰ ਵੀ ਥੱਲੇ ਨੂੰ ਖਿੱਚ ਕੇ ਜਿਹੜਾ ਲਾਸਟ ਵਾਲਾ ਸਾਈਡ ਹੋ ਗਈ, ਆਪਾਂ ਉਹਦੇ ਤੋਂ ਇੱਕ ਪੇਚ ਹੋਰ ਬਣਾ ਲਾਂਗੇ। ਇਹਨੂੰ ਵੀ ਉੱਪਰ ਨੂੰ ਫੋਲਡ ਕਰਤਾ, ਇਹ ਬਣ ਗਿਆ ਦੂਜਾ ਪੇਚ। ਹੁਣ ਉੱਧਰੋਂ ਦੀ ਇੱਕ ਚੁੰਡੀ ਭਰ ਕੇ ਪੇਚ ਚੱਕਾਂਗੇ ਆਪਾਂ, ਉਹਨੂੰ ਬਣ ਗਿਆ ਤੀਜਾ ਪੇਚ। ਠੀਕ ਹੈ ਜੀ, ਤੀਜਾ ਪੇਚ ਬਣ ਗਿਆ। ਹੁਣ ਜਿਹੜਾ ਨੀਚੋਂ ਦੀ ਆਪਣਾ ਪੱਲਾ ਬਚਦਾ ਵਾ, ਉਹਨੂੰ ਫੋਲਡ ਕਰਕੇ ਬਣਾਵਾਂਗੇ ਆਪਾਂ ਚੌਥਾ ਪੇਚ। ਤੇ ਇੱਦਾਂ ਹੀ ਕਰਦੇ ਆਪਾਂ ਸਾਰਿਆਂ ਦੇ ਪੱਲਿਆਂ ਦੇ ਪੇਚ ਇੱਦਾਂ ਹੀ ਬਣਾਈ ਜਾਣੇ ਆ, ਸੇਮ ਇਹੀ ਤਰੀਕੇ ਨਾਲ। ਤੇ ਵੀਡੀਓ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਹੀ ਤੁਹਾਨੂੰ ਸਮਝ ਲੱਗੂਗਾ ਕਿ ਮੈਂ ਕੀ ਕੀ ਸਟੈਪ ਯੂਜ਼ ਕੀਤੇ ਆ ਆਪਣੀ ਇਹ ਦਸਤਾਰ ਬੰਨ੍ਹਣ ਵਿੱਚ। ਹੁਣ ਦੇਖੋ, ਇਹਨੂੰ ਫੋਲਡ ਕਰਕੇ ਆਪਾਂ ਪਿੰਚ ਕਰਕੇ ਪਿੱਛੋਂ ਸੈੱਟ ਕਰਕੇ ਇੱਦਾਂ ਹੀ ਲਗਾ ਲਿਆ। ਜਦੋਂ ਤੁਸੀਂ ਇੱਧਰੋਂ ਅੱਗੋਂ ਦੀ ਪਿੰਚ ਕਰਨਾ ਨਾ, ਤੁਸੀਂ ਆਪਣੇ ਹੱਥ ਨਾਲ ਉਹਨੂੰ ਪ੍ਰੈਸ ਕਰ ਦੇਣਾ ਥੋੜ੍ਹਾ ਜਿਹਾ ਕਿ ਆਪਣੀ ਸ਼ੇਪ ਥੋੜ੍ਹੀ ਜਿਹੀ ਬੈਠਵੀਂ ਆਵੇ ਅੱਗੋਂ ਦੀ, ਜ਼ਿਆਦਾ ਬਾਹਰ ਨੂੰ ਤਿੱਖੀ ਨਾ ਹੋਵੇ। ਹੁਣ ਜਿਹੜੇ ਆਪਣੇ ਸਪੇਸ ਥੱਲੇ ਵਾਲੇ ਪੇਚਾਂ 'ਚ ਮੇਨਟੇਨ ਕੀਤੀ ਸੀ, ਸੇਮ ਉੱਦਾਂ ਹੀ ਮੇਨਟੇਨ ਕਰਕੇ ਇਹਨੂੰ ਵੀ ਆਪਾਂ ਲਗਾ ਦਾਂਗੇ। ਹਰੇਕ ਪੱਲੇ ਵਿੱਚ ਆਪਾਂ ਇੱਦਾਂ ਹੀ ਕਰਨਾ ਵਾ, ਜਿੱਦਾਂ ਹੁਣ ਮੈਂ ਕਰਦਾ ਪਿਆ ਵਾਂ। ਬਾਅਦ ਵਿੱਚ ਆਪਾਂ ਇਹਨਾਂ ਨੂੰ ਮੋਟਾ ਕਰ ਲਾਂਗੇ ਲਾਸਟ ਵਿੱਚ। ਪਹਿਲਾਂ ਆਪਾਂ ਪਤਲੇ ਪਤਲੇ ਪੇਚ ਲਗਾਵਾਂਗੇ ਸਾਰੇ। ਹੁਣ ਆ ਗਿਆ ਤੀਜਾ ਲੜ ਆਪਣਾ, ਪਿੱਛੋਂ ਪਿੰਚ ਕਰਕੇ ਲਿਆਂਦਾ ਸੈੱਟ ਕਰਕੇ। ਤੇ ਕਈ ਵੀਰਾਂ ਦਾ ਇੱਦਾਂ ਹੁਣ ਕੰਨ ਫੋਲਡ ਵੀ ਹੋ ਜਾਂਦਾ ਜਦੋਂ ਆਪਣੇ ਇੱਧਰੋਂ ਥੋੜ੍ਹੇ ਥੋੜ੍ਹੇ ਪੇਚ ਥੱਲੇ ਨੂੰ ਆਉਣ ਲੱਗ ਜਾਂਦੇ ਆ। ਠੀਕ ਹੈ ਜੀ, ਤੇ ਉਹਨੂੰ ਤੁਸੀਂ ਪਹਿਲੇ ਹੀ ਆਪਣਾ ਹੱਥ ਪਾ ਕੇ ਸੈੱਟ ਕਰ ਲੈਣਾ, ਜਿੱਦਾਂ ਮੈਂ ਹੁਣ ਪਿੱਛੇ ਕੀਤਾ ਸੀਗਾ ਜਦੋਂ ਉੱਪਰ ਨੂੰ ਪੱਲਾ ਲੈ ਕੇ ਗਿਆ ਸੀ। ਹੁਣ ਫੇਰ ਆਪਾਂ ਇੱਦਾਂ ਹੀ ਉੱਪਰੋਂ ਦੀ ਇੱਕ ਪੇਚ ਬਣਾ ਲਿਆ ਤੇ ਨੀਚੇ ਵਾਲੇ ਪੱਲੇ ਦਾ ਇੱਕ ਪੇਚ ਬਣਾ ਲਾਂਗੇ ਜਿਹੜਾ ਬਚਦਾ ਵਾ। ਦੋ ਪੇਚ ਰੈਡੀ ਹੋ ਗਏ। ਤੇ ਹੁਣ ਤੀਜਾ ਪੇਚ, ਫਿਰ ਚੌਥਾ ਪੇਚ। ਠੀਕ ਹੈ ਜੀ, ਹੁਣ ਇਹਨੂੰ ਇੱਦਾਂ ਹੀ ਸੈੱਟ ਕਰ ਲਿਆ। ਹੁਣ ਦੇਖੋ, ਫਿਰ ਮੇਰਾ ਕੰਨ ਫੋਲਡ ਹੋ ਗਿਆ ਸੀ ਤੇ ਉਹਨੂੰ ਮੈਂ ਆਪਣੇ ਉਂਗਲੀ ਦੀ ਮਦਦ ਨਾਲ ਸੈੱਟ ਕਰ ਲਿਆ। ਹੁਣ ਦੂਜਾ ਪੇਚ ਆਪਾਂ ਸੈੱਟ ਕਰ ਲਿਆ, ਦੇਖੋ। ਹੁਣ ਤੀਜਾ ਵੀ ਇੱਦਾਂ ਹੀ ਸੈੱਟ ਕਰਾਂਗੇ। ਸਾਰੇ ਪੇਚ ਤੁਸੀਂ ਇੱਦਾਂ ਹੀ ਲਗਾਤਾਰ ਸੈੱਟ ਕਰਕੇ ਨੀਚੇ ਨੂੰ ਜਿਹੜਾ ਆਪਾਂ ਹੱਥ ਫੜਿਆ ਹੁੰਦਾ ਲੜ, ਉਹਦੇ ਨਾਲ ਸੈੱਟ ਕਰਕੇ ਸਾਰੇ ਉੱਥੇ ਹੀ ਆਪਾਂ ਕਲੀਅਰ ਕਰਕੇ ਫੜੀ ਜਾਣੇ ਨਾਲ ਦੇ ਨਾਲ, ਕਿ ਆਪਣੇ ਪ੍ਰੋਪਰ ਪਿੱਛੇ ਤੱਕ ਦਸਤਾਰ ਜਿਹੜੀ ਆ ਪੇਚ ਸਾਫ਼ ਜਾਣ ਤੇ ਆਪਾਂ ਪਿੱਛੋਂ ਵੀ ਜਿਹੜੇ ਮੁਕਤਸਰੀ ਲੜ ਕਰ ਸਕੀਏ।
ਹੁਣ ਇਹਨਾਂ ਨੂੰ ਵੀ ਇੱਧਰ ਆ ਕੇ ਸੈੱਟ ਕਰ ਲਿਆ। ਸਾਰੇ ਪੇਚ ਆਪਾਂ ਲਾਸਟ ਤੱਕ ਸਾਫ਼ ਕਰ ਲੈਣੇ, ਜਿੱਦਾਂ ਮੈਂ ਦੇਖੋ, ਤੁਸੀਂ ਵੀ ਪੱਲਾ ਆਪਣਾ ਇੱਦਾਂ ਹੱਥ ਵਿੱਚ ਫੜ ਕੇ ਤੇ ਸਾਰੇ ਪੇਚ ਸਾਫ਼ ਕਰ ਲੈਣੇ ਆ। ਹੁਣ ਦੇਖੋ, ਆਪਾਂ ਇਹਨਾਂ ਨੂੰ ਇੱਦਾਂ ਥੋੜ੍ਹਾ ਜਿਹਾ ਫੋਲਡ ਕਰਕੇ ਮੋਟਾ ਕਰਾਂਗੇ ਸਾਰੇ ਪੇਚਾਂ ਨੂੰ। ਜਦੋਂ ਤੀਜੇ ਲੜ ਤੱਕ ਆਪਾਂ ਆ ਗਏ, ਮਾੜੇ ਜਿਹੇ ਮੋਟੇ ਕਰਕੇ ਦੇਖ ਲਾਂਗੇ ਆਪਾਂ ਉੱਪਰ ਉੱਪਰ ਕਿੰਨੇ ਕੁ ਲੋੜ ਹੈਗੀ ਆ ਹੋਰ ਸਪੇਸ ਮੇਨਟੇਨ ਕਰਨ ਦੀ। ਇਸ ਕਰਕੇ ਮੈਂ ਇੱਧਰੋਂ ਦੀ ਮੋਟੇ ਕਰਨੇ ਪੇਚ ਸਟਾਰਟ ਕਰਤੇ ਤੇ ਇੱਧਰੋਂ ਥੋੜ੍ਹੀ ਵੀਡੀਓ ਤੇ ਤੇਜ਼ ਕਰਤੀ ਮੈਂ, ਕਿਉਂਕਿ ਜੇ ਨਾ ਤੇਜ਼ ਕਰਦੇ ਤਾਂ ਕਾਫੀ ਲੰਬੀ ਹੋ ਜਾਣੀ ਸੀ ਵੀਡੀਓ। ਹੁਣ ਤੁਸੀਂ ਦੇਖੋ, ਜਿਸ ਹਿਸਾਬ ਨਾਲ ਮੈਂ ਇੱਧਰ ਮੋਟੇ ਕਰਦਾ ਪੇਚ, ਤੁਸੀਂ ਵੀ ਇੱਦਾਂ ਹੀ ਕਰਨੇ ਆ। ਥੋੜ੍ਹਾ ਜਿਹਾ ਫੋਲਡ ਕਰਕੇ ਸਾਰੇ ਪੇਚ ਤੁਸੀਂ ਮੋਟੇ ਕਰ ਲੈਣੇ ਇੱਦਾਂ ਸੇਮ। ਹੁਣ ਜਿਹੜੇ ਲਾਸਟ ਤੱਕ ਸੀਗੇ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਅੱਗੇ ਹੁਣ ਆ ਗਿਆ ਆਪਣਾ ਚੌਥਾ ਲੜ। ਚੌਥੇ ਲੜ ਨੂੰ ਵੀ ਇੱਦਾਂ ਸੈੱਟ ਕਰਕੇ ਦੋਨੋਂ ਪੱਲਿਆਂ ਨੂੰ ਖੋਲ੍ਹ ਲੈਣਾ ਵਾ। ਦੋਨੋਂ ਪੱਲਿਆਂ ਨੂੰ ਖੋਲ੍ਹ ਕੇ ਫਿਰ ਉਹੀ ਸਟੈਪ ਕਰਨਾ ਵਾ, ਉੱਪਰਲੇ ਪੱਲੇ ਦੇ ਦੋ ਪੇਚ ਤੇ ਨੀਚੇ ਵਾਲੇ ਪੱਲੇ ਦੇ ਵੀ ਦੋ ਪੇਚ। ਇਹ ਪੱਲੇ ਦੇ ਵਿੱਚ ਆ ਕੇ ਆਪਾਂ ਆਪਣਾ ਜਿਹੜਾ ਗੱਠ ਮਾਰੀ ਹੁੰਦੀ ਹੈ ਪੂਣੀ ਨੂੰ, ਉਹ ਖੋਲ੍ਹ ਲਵਾਂਗੇ। ਤੇ ਗੱਠ ਮਾਰਨ ਦਾ ਫਾਇਦਾ ਇਹੀ ਹੁੰਦਾ ਕਿ ਆਪਣੀ ਲਾਸਟ ਤੱਕ ਪੂਣੀ ਨਹੀਂ ਖੁੱਲ੍ਹਦੀ ਹੈਗੀ, ਜਦ ਤੱਕ ਆਪਣੀ ਪੱਗ ਨਹੀਂ ਕੰਪਲੀਟ ਹੁੰਦੀ। ਹੁਣ ਉੱਪਰੋਂ ਇੱਕ ਪੇਚ ਬਣਾ ਲਿਆ ਆਪਾਂ, ਜਿਹੜਾ ਵੱਟ ਪਾਉਂਦਾ ਸੀਗਾ, ਤੇ ਜੇ ਇਹਨੂੰ ਮਾੜੀ ਜਿਹੀ ਪੂਣੀ ਨੂੰ ਆਪਾਂ ਸੈੱਟ ਕੀਤਾ, ਜਿਹੜਾ ਥੱਲੇ ਨੂੰ ਆਪਣਾ ਉੱਪਰਲਾ ਮੋਟਾ ਪਾਸਾ ਆਉਂਦਾ ਸੀ, ਉਹਨੂੰ ਫੜ ਕੇ ਛਾਂਟਤਾ ਥੋੜ੍ਹਾ ਜਿਹਾ। ਹੁਣ ਉੱਪਰਲਾ ਇੱਕ ਪੇਚ ਬਣ ਗਿਆ ਤੇ ਨੀਚੋਂ ਦੀ ਇੱਕ ਪੇਚ ਬਣ ਗਿਆ। ਜੇ ਤੁਹਾਡਾ ਪੱਲਾ ਵੀ ਅੰਦਰ ਨੂੰ ਹੋ ਜਾਂਦਾ ਵਾ, ਥੱਲੋਂ ਵਾਲਾ ਜਿਹੜਾ, ਉਹਨੂੰ ਖਿੱਚ ਕੇ ਬਾਹਰ ਨੂੰ ਕੱਢ ਲਓ ਤੁਸੀਂ, ਤਾਂ ਹੀ ਤੁਹਾਡੇ ਚਾਰ ਪੇਚ ਜਿਹੜੇ ਪੂਰੇ ਬਣਨੇ ਆ। ਹੁਣ ਤੀਜਾ ਪੇਚ ਇੱਧਰੋਂ ਬਣਾ ਲਿਆ ਆਪਾਂ ਤੇ ਇਹਦੇ ਇੱਧਰੋਂ ਦੀ ਬਣਾ ਲਿਆ ਚੌਥਾ ਪੇਚ। ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਉੱਪਰ ਆਪਾਂ ਪਿੰਚ ਕਰ ਲੈਣਾ ਤੇ ਫਿਰ ਆਪਾਂ ਇਹਨੂੰ ਲੈ ਕੇ ਆਵਾਂਗੇ ਰੱਖ ਕੇ। ਸਾਰੇ ਪੇਚ ਤੁਸੀਂ ਇਹ ਧਿਆਨ ਰੱਖਣੇ ਕਿ ਜਿਹੜੀ ਆਪਣੀ ਨੋਕ ਆ, ਨੋਕ ਤੋਂ ਕਲੀਅਰ ਪਿੱਛੇ ਤੱਕ ਜਾਂਦੇ ਹੋਣ, ਕੋਈ ਵੀ ਪੇਚ ਇੱਕ ਦੂਜੇ ਦੇ ਅੰਦਰ ਨਾ ਵੜ ਜਾਵੇ, ਤੇ ਉਹਦੇ ਨਾਲ ਜਿਹੜੇ ਮੁਕਤਸਰੀ ਆਪਣੇ ਪੇਚ ਪਾਣੇ ਆ, ਉਹ ਪੈਣੇ ਡਿਫੀਕਲਟ ਹੋ ਜਾਣੇ ਆ ਫਿਰ ਤੁਹਾਡੇ। ਹੁਣ ਇਹਨਾਂ ਨੂੰ ਵੀ ਆਪਾਂ ਮੋਟੇ ਕਰ ਲਵਾਂਗੇ ਤੇ ਇੱਧਰੋਂ ਵੀਡੀਓ ਫੇਰ ਆਪਾਂ ਤੇਜ਼ ਕਰਤੀ। ਹੁਣ ਸਾਰੇ ਦੇਖੋ, ਹੁਣ ਬਰਾਬਰ ਮੋਟੇ ਹੋਣੇ ਚਾਹੀਦੇ ਤੁਹਾਡੇ ਪੇਚ, ਨਾ ਕੋਈ ਜ਼ਿਆਦਾ ਪਤਲਾ ਹੋਣਾ ਚਾਹੀਦਾ, ਨਾ ਕੋਈ ਜ਼ਿਆਦਾ ਮੋਟਾ ਹੋਣਾ ਚਾਹੀਦਾ। ਇਹਨਾਂ ਨੂੰ ਵੀ ਮੋਟੇ ਕਰ ਲਈਏ ਹੁਣ, ਤੇ ਇਸ ਤੋਂ ਬਾਅਦ ਆਪਾਂ ਲਗਾਵਾਂਗੇ ਆਪਣਾ ਲਾਸਟ ਲੜ। ਲਾਸਟ ਲੜ ਦੇ ਵਿੱਚ ਤੁਸੀਂ ਫਿਰ ਉੱਦਾਂ ਹੀ ਕਰਨਾ ਵਾ, ਜਿੱਦਾਂ ਆਪਾਂ ਹਰੇਕ ਵੀਡੀਓ ਵਿੱਚ ਕਰਦੇ ਹੁੰਦੇ ਹਾਂ। ਪੱਗ ਬੰਨ੍ਹਣ ਲੱਗੇ ਸਾਰਾ ਪੱਲਾ ਚੱਕ ਕੇ ਆਪਾਂ ਉੱਪਰ ਨੂੰ ਅਟੈਚ ਕਰ ਲੈਣਾ ਕਿ ਜਿਹੜਾ ਆਪਣਾ ਉੱਪਰਲਾ ਮੋਟਾ ਪਾਸਾ ਵਾ, ਉਹ ਕਵਰ ਹੋ ਜਾਵੇ। ਚੰਗੀ ਤਰ੍ਹਾਂ ਇਹਨੂੰ ਸੈੱਟ ਕਰਕੇ, ਵਲ ਵੁਲ ਕੱਢ ਕੇ, ਜਿੱਥੇ ਪਿੰਚ ਹੁੰਦਾ ਉੱਧਰ ਇੱਕ ਆਪਾਂ ਪੇਚ ਨੂੰ ਅੰਦਰ ਕਰਕੇ ਫੋਲਡ ਕਰ ਲਿਆ। ਤੇ ਹੁਣ ਜਿਹੜਾ ਪੱਲਾ ਥੋੜ੍ਹਾ ਜਿਹਾ ਹੋਰ ਮੋਟਾ ਹੁੰਦਾ ਆਪਣਾ, ਉਹਨੂੰ ਥੱਲੇ ਨੂੰ ਖਿੱਚ ਕੇ ਦੁਬਾਰਾ ਫੋਲਡ ਕਰ ਲਓ। ਹੁਣ ਜਿਹੜੀ ਆਪਣੀ ਸਪੇਸ ਸਾਰਾ ਪੇਚਾਂ 'ਚ ਮੇਨਟੇਨ ਰੱਖੀ ਆ, ਸੇਮ ਉੱਦਾਂ ਹੀ ਰੱਖ ਕੇ ਇਹਨੂੰ ਵੀ ਆਪਾਂ ਲਾ ਦੇਣਾ ਵਾ।
ਲਾ ਕੇ ਇਹਨੂੰ ਇੱਦਾਂ ਹੀ ਆਪਾਂ ਪਿੱਛੋਂ ਦੀ ਹੁਣ ਜਿਹੜਾ ਲੁੱਪੀ ਵਾਲਾ ਪਾਸਾ ਹੁੰਦਾ, ਉਹਨੂੰ ਫਸਾ ਦਾਂਗੇ। ਹੁਣ ਇਹ ਪੇਚ ਨੂੰ ਵੀ ਆਪਾਂ ਬਾਕੀਆਂ ਵਾਂਗੂ ਨੋਰਮਲ ਕਰਕੇ ਮੋਟਾ ਜਿਹਾ ਕਰਾਂਗੇ ਸਾਰਿਆਂ ਦੇ ਬਰਾਬਰ। ਤੇ ਇਸ ਤੋਂ ਬਾਅਦ ਆਪਾਂ ਮੁਕਤਸਰੀ ਪੇਚ ਜਿਹੜੇ ਪਾਣੇ ਸ਼ੁਰੂ ਕਰਾਂਗੇ ਤੇ ਲਾਸਟ ਜਿਹੜਾ ਆਪਣਾ ਪੇਚ ਆ ਮੋਰਨੀ ਵਾਲਾ, ਉਹ ਬਾਅਦ ਵਿੱਚ ਲਗਾਵਾਂਗੇ। ਹੁਣ ਦੇਖੋ, ਜਿਹੜਾ ਸਭ ਤੋਂ ਪਹਿਲਾ ਪੇਚ ਆ, ਉਹਨੂੰ ਥੋੜ੍ਹੀ ਜਿਹੀ ਸਿਲਾਈ ਮਾਰ ਕੇ ਅੰਦਰ ਨੂੰ ਕਰਤਾ ਤੇ ਜਿਹੜਾ ਉਹਦੇ ਉੱਪਰ ਵਾਲਾ ਪੇਚ ਆ, ਮਤਲਬ ਸੈਕਿੰਡ ਪੇਚ, ਉਹਨੂੰ ਉੱਪਰ ਨੂੰ ਖਿੱਚ ਲਿਆ। ਹੁਣ ਜਿਹੜਾ ਤੀਜਾ ਪੇਚ ਆ, ਉਹਨੂੰ ਫੇਰ ਅੰਦਰ ਕਰਕੇ ਚੌਥਾ ਬਾਹਰ ਕੱਢ ਲਿਆ ਤੇ ਉਸ ਤੋਂ ਬਾਅਦ ਪੰਜਵਾਂ ਅੰਦਰ ਕਰਕੇ ਛੇਵਾਂ ਬਾਹਰ ਕੱਢ ਲਿਆ। ਸਾਰੇ ਪੇਚ ਤੁਸੀਂ ਇੱਦਾਂ ਹੀ ਕਰਨੇ ਆ। ਕਹਿਣ ਦਾ ਮਤਲਬ ਇੱਕ ਪੇਚ ਆਪਾਂ ਅੰਦਰ ਕਰਨਾ, ਜਿਹੜੇ ਉਹਦੇ ਉੱਪਰਲਾ ਪੇਚ ਆ, ਉਹਨੂੰ ਥੋੜ੍ਹਾ ਖਿੱਚ ਕੇ ਨੀਚੇ ਨੂੰ ਕਰ ਲੈਣਾ ਵਾ। ਸਾਰਿਆਂ ਵਿੱਚ ਤੁਸੀਂ ਇੱਦਾਂ ਹੀ ਕਰਨਾ। ਹੁਣ ਪਹਿਲਾਂ ਆਪਾਂ ਸਟਾਰਟਿੰਗ ਕੀਤੀ ਆ ਨੋਕ ਤੋਂ, ਜਿੱਥੋਂ ਆਪਣੀ ਪੱਗ ਦੇ ਪੇਚ ਬਾਹਰ ਆਉਂਦੇ ਆ, ਠੀਕ ਹੈ ਜੀ। ਹੁਣ ਸਾਰੇ ਆਪਾਂ ਇੱਦਾਂ ਹੀ ਕਰ ਲੈਣੇ ਆ। ਪਹਿਲਾਂ ਇੱਕ ਇੱਕ ਅੰਦਰ ਕਰਕੇ ਦੂਜਾ ਬਾਹਰ ਕੱਢ ਲਿਆ, ਫਿਰ ਤੀਜਾ ਅੰਦਰ ਕਰਕੇ ਚੌਥਾ ਬਾਹਰ ਕੱਢ ਲਿਆ, ਫਿਰ ਪੰਜਵਾਂ ਕਰਕੇ ਛੇਵਾਂ, ਫਿਰ ਸੱਤਵਾਂ ਕਰਕੇ ਅੱਠਵਾਂ, ਫਿਰ ਨੌਵਾਂ ਕਰਕੇ 10ਵਾਂ। ਜਿੰਨੇ ਵੀ ਤੁਸੀਂ ਪੇਚ ਪਾਉਂਦੇ ਹੋ ਤੇ ਉਸ ਹਿਸਾਬ ਨਾਲ ਤੁਸੀਂ ਇੱਕ ਅੰਦਰ ਕਰਕੇ ਇੱਕ ਪੇਚ ਨੂੰ ਥੱਲੇ ਖਿੱਚ ਕੇ ਬਾਹਰ ਕਰ ਲੈਣਾ ਵਾ। ਪਰ ਤੁਸੀਂ ਇਹ ਧਿਆਨ ਰੱਖਣਾ ਕਿ ਜਿਹੜੇ ਆਪਣਾ ਇੱਕ ਪੇਚ ਅੰਦਰ ਕੀਤਾ ਵਾ, ਉਹ ਬਾਹਰ ਨਾ ਦਿਖੇ ਥੋੜ੍ਹਾ ਵੀ, ਠੀਕ ਆ। ਇੱਦਾਂ ਹੀ ਕਰਦੇ ਆਪਾਂ ਸਾਰੀ ਪੱਗ ਇੱਦਾਂ ਹੀ ਹੁਣ ਸੈੱਟ ਕਰਾਂਗੇ ਲਾਸਟ ਤੱਕ। ਇਹਨੂੰ ਹੁਣ ਚੰਗੀ ਤਰ੍ਹਾਂ ਸੈੱਟ ਕਰ ਲਿਆ ਇੱਧਰੋਂ ਦੀ। ਹੁਣ ਜਿਹੜੇ ਸੈਂਟਰ ਵਿੱਚ ਹੈਗੇ ਆ, ਇਹਨਾਂ 'ਚ ਵੀ ਆਪਾਂ ਇੱਦਾਂ ਹੀ ਕਰਾਂਗੇ। ਹੁਣ ਜਿਹੜਾ ਥੱਲੇ ਵਾਲਾ ਫਸਟ ਪੇਚ ਸੀਗਾ, ਉਹਨੂੰ ਥੱਲੇ ਰਹਿਣ ਦਾਂਗੇ। ਦੂਜੇ ਵਾਲੇ ਪੇਚ ਨੂੰ ਆਪਾਂ ਅੰਦਰ ਕਰਕੇ ਤੀਜਾ ਬਾਹਰ ਕੱਢ ਲੈਣਾ, ਫਿਰ ਚੌਥੇ ਵਾਲੇ ਨੂੰ ਅੰਦਰ ਕਰਕੇ ਪੰਜਵਾਂ ਬਾਹਰ ਕੱਢ ਦੇਣਾ। ਜਿੱਦਾਂ ਕਿ ਆਪਾਂ ਪਹਿਲੇ ਵਿੱਚ ਕੀਤਾ ਸੀ, ਉਹਦਾ ਇੱਧਰ ਆ ਕੇ ਉਲਟ ਕਰਨਾ ਆਪਾਂ, ਤੇ ਇਹਦੇ ਨਾਲ ਆਪਣੇ ਮੁਕਤਸਰੀ ਲੜ ਜਿਹੜੇ ਆ, ਉਹ ਤਿਆਰ ਹੋ ਜਾਣੇ ਆ। ਹੁਣ ਦੇਖੋ, ਇੱਧਰ ਮੈਂ ਥੋੜ੍ਹੀ ਜਿਹੀ ਵੀਡੀਓ ਤੇਜ਼ ਕਰਤੀ, ਕਿਉਂਕਿ ਆਪਣੀ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਸੀ ਨਹੀਂ ਤਾਂ। ਇਸ ਤੋਂ ਬਾਅਦ ਆਪਾਂ ਪਿੱਛੇ ਲੜ ਵੀ ਸੈੱਟ ਕਰਾਂਗੇ, ਠੀਕ ਹੈ ਜੀ। ਹੁਣ ਜਿਹੜੇ ਆਹ ਵਾਲੇ ਲੜ ਆ, ਇਹਨੂੰ ਵੀ ਆਪਾਂ ਇੱਦਾਂ ਹੀ ਕਰਾਂਗੇ ਜਿੱਦਾਂ ਆਪਾਂ ਪਹਿਲੇ ਵਾਲੇ ਕੀਤੇ ਸੀ। ਪਹਿਲੇ ਵਾਲੇ ਨੂੰ ਅੰਦਰ ਕਰਕੇ ਦੂਜਾ ਬਾਹਰ ਕੱਢ ਲਿਆ ਤੇ ਤੀਜੇ ਵਾਲੇ ਨੂੰ ਅੰਦਰ ਕਰਕੇ ਚੌਥਾ ਬਾਹਰ ਕੱਢ ਲਿਆ। ਆਪੀ ਇਹ ਵੀ ਆਪਾਂ ਇੱਦਾਂ ਹੀ ਉੱਪਰ ਨੂੰ ਲੈ ਕੇ ਜਾਣੇ ਆ ਸੈੱਟ ਕਰਕੇ। ਇੱਦਾਂ ਹੀ ਕਰਦੇ ਆਪਾਂ ਲਾਸਟ ਤੱਕ ਪੇਚ ਪੂਰੇ ਸਾਫ਼ ਕਰ ਲੈਣੇ ਆ ਪਿੱਛੋਂ ਦੀ ਸ਼ੀਸ਼ੇ ਦੀ ਮਦਦ ਨਾਲ। ਤੇ ਵੀਡੀਓ ਵਿੱਚ ਟਾਈਮ ਘੱਟ ਹੈਗਾ, ਇਸ ਕਰਕੇ ਮੈਂ ਇੱਦਾਂ ਸਟੈਪ ਥੋੜ੍ਹੇ ਜਿਹੇ ਤੁਹਾਨੂੰ ਮੈਂ ਸਮਝਾਤੇ ਆ। ਬਾਕੀ ਤੁਸੀਂ ਆ ਪ੍ਰੈਕਟਿਸ ਕਰੋਗੇ ਦੋ ਤਿੰਨ ਵਾਰੀ, ਤੁਹਾਨੂੰ ਪਤਾ ਲੱਗ ਜਾਣਾ ਵਾ ਕਿ ਕਿੱਦਾਂ ਆਪਾਂ ਪੇਚ ਅੰਦਰ ਨੂੰ ਕਰਕੇ ਦੂਜਾ ਪੇਚ ਬਾਹਰ ਕੱਢਣਾ। ਹੁਣ ਲਾਸਟ ਜਿਹੜਾ ਆਪਣਾ ਪੱਲਾ ਵਾ, ਉਹ ਸੇਮ ਉੱਦਾਂ ਹੀ ਲਗਾਉਣਾ ਜਿੱਦਾਂ ਆਪਾਂ ਸਾਰੀਆਂ ਪੱਗ ਵਿੱਚ ਲਗਾਉਂਦੇ ਹੁੰਦੇ ਆ। ਦੋਨੋਂ ਪਾਸੋਂ ਅੱਧੇ ਅੱਧੇ ਪੱਲੇ ਫੋਲਡ ਕਰਕੇ ਤੇ ਪੂਰਾ ਸਾਫ਼ ਕਰਕੇ, ਪੇਚ ਚੰਗੀ ਤਰ੍ਹਾਂ ਪ੍ਰੋਪਰ ਲਾਸਟ ਤੱਕ ਸਾਫ਼ ਕਰਕੇ, ਵੱਟ ਕੱਢ ਕੇ ਇਹਨੂੰ ਲਗਾਵਾਂਗੇ, ਕਿਉਂਕਿ ਪੂਰੀ ਪੱਗ 'ਚ ਆਪਾਂ ਚੰਗੀ ਤਰ੍ਹਾਂ ਸਫਾਈ ਕਰਕੇ ਰੱਖੀ ਆ ਤੇ ਇਸ ਕਰਕੇ ਇਹਨੂੰ ਵੀ ਆਪਾਂ ਇੱਦਾਂ ਹੀ ਸਾਫ਼ ਕਰਕੇ ਲਗਾਵਾਂਗੇ। ਹੁਣ ਜਿੱਥੇ ਆਪਣਾ ਨੋਕ ਬਣਦੀ ਆ, ਉੱਧਰ ਫੋਲਡ ਕਰਕੇ ਥੋੜ੍ਹਾ ਜਿਹਾ ਤੇ ਪਿੰਨ ਲਗਾ ਕੇ ਕਲਗੀ ਲੜ ਜਿਹੜਾ ਲਗਾਵਾਂਗੇ ਆਪਾਂ ਹੁਣ।
ਇੱਦਾਂ ਇਹਨੂੰ ਪਿੰਨ ਲਗਾ ਕੇ ਤੇ ਉੱਪਰ ਨੂੰ ਆਪਾਂ ਕਲਗੀ ਨਾਲ ਸੈੱਟ ਕਰ ਲੈਣਾ। ਜਿਹੜਾ ਆਪਣਾ ਧਾਗੇ ਵਾਲਾ ਪਾਸਾ ਹੁੰਦਾ, ਉਹਨੂੰ ਵੀ ਆਪਾਂ ਅੰਦਰ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਵਾਂਗੇ। ਤੇ ਉਸ ਤੋਂ ਬਾਅਦ ਉੱਪਰ ਆਪਾਂ ਤਿੰਨ ਪਿੰਨਾਂ ਲਗਾਵਾਂਗੇ, ਜਿਹਦੇ ਨਾਲ ਆਪਣਾ ਜਿਹੜਾ ਕਲਗੀ ਵਾਲਾ ਉਹ ਟਾਈਟ ਰਵੇ, ਢਿੱਲਾ ਨਾ ਹੋਵੇ। ਬਾਕੀ ਜਿਹੜਾ ਨਾਲ ਦਾ ਕੱਪੜਾ ਬਚਦਾ ਹੋਇਆ ਆਪਾਂ ਸਾਈਡ ਤੇ ਕਰ ਲੈਣਾ। ਹੁਣ ਜਿਹੜੀ 50 ਵੱਡੀ ਆ ਆਪਣੀ ਥੋੜ੍ਹੀ ਜਿਹੀ, ਉਹਨੂੰ ਵੀ ਆਪਾਂ ਸਿਲਾਈ ਨਾਲ ਸੈੱਟ ਕਰ ਲੈਣੀ ਉੱਪਰ ਨੂੰ। ਤੇ ਸਾਈਡ ਤੋਂ ਇੱਕ ਸਿਲਾਈ ਮਾਰ ਕੇ ਸਾਰੇ ਵੱਟ ਕੱਢ ਲੈਣੇ ਆ। ਠੀਕ ਹੈ ਜੀ। ਤੇ ਇਹਨੂੰ ਵੀ ਚੰਗੀ ਤਰ੍ਹਾਂ ਸੈੱਟ ਕਰ ਲੈਣਾ, ਜਿਹੜੇ ਮਾੜੇ ਮੋਟੇ ਰਹਿੰਦੀ ਕਲਗੀ। ਵੱਟ ਜਿਹੜੇ ਢਿੱਲੇ ਹੋਣ ਤੇ ਉਹਨੂੰ ਸਿਲਾਈ ਨਾਲ ਟਾਈਟ ਕਰ ਲੈਣਾ ਵਾ। ਠੀਕ ਹੈ ਜੀ। ਤੇ ਬਾਕੀ ਫੁੱਲ ਆਪਣੀ ਪੱਗ ਹੁਣ ਬਣ ਕੇ ਰੈਡੀ ਆ। ਬਸ ਲਾਸਟ ਜਿਹੜਾ ਆਪਣਾ ਹੈੱਡ ਕਵਰ ਕਰਨਾ ਰਹਿ ਗਿਆ। ਹੁਣ ਜਿਹੜੇ ਦੋਨੋਂ ਪੱਲੇ ਆਪਾਂ ਖੋਲ੍ਹ ਕੇ ਇੱਕ ਹੱਥ 'ਚ ਅਟੈਚ ਕਰ ਲੈਣੇ ਆ, ਕਿ ਨੀਚੇ ਵਾਲਾ ਪੱਲਾ ਜਿਹੜਾ ਆਪਣਾ ਪੂਰੀ ਤਰ੍ਹਾਂ ਪ੍ਰੋਪਰ ਪੱਗ ਵਾਲਾ ਜਿਹੜਾ ਆਪਣਾ ਰੰਗ ਦਿਖੇ, ਨੀਚੇ ਵਾਲਾ ਬੇਸ ਨਾ ਦਿਖੇ। ਠੀਕ ਹੈ ਜੀ। ਇੱਧਰੋਂ ਦੀ ਆਪਾਂ ਹੁਣ ਹੱਥ ਨਾਲ ਹੀ ਇੱਕ ਪਾਸੇ ਸੈੱਟ ਕਰ ਲਿਆ, ਫਸਾ ਲਿਆ ਉੱਧਰੋਂ ਦੀ, ਤੇ ਬਾਕੀ ਜਿਹੜੇ ਪੇਚਾਂ ਵਾਲੀ ਸਾਈਡ ਤੋਂ ਵੀ ਇੱਦਾਂ ਸੈੱਟ ਕਰ ਲੈਣਾ ਵਾ ਹੱਥ ਨਾਲ। ਮੈਂ ਤਾਂ ਹਰੇਕ ਵਾਰੀ ਸਿਰ ਆਪਣਾ ਢੱਕਦਾ, ਕਿਉਂਕਿ ਹੱਥ ਨਾਲ ਜ਼ਿਆਦਾ ਵਧੀਆ ਢੱਕ ਹੁੰਦਾ। ਇਹਨੂੰ ਸੈੱਟ ਕਰਕੇ ਤੇ ਬਾਕੀ ਆਪਾਂ ਹੁਣ ਸ਼ੀਸ਼ਿਆਂ ਜਿਹੜੇ ਉੱਪਰਲੇ ਪੇਚ ਉਹ ਸੈੱਟ ਕਰ ਲਾਂਗੇ ਮਾੜੇ ਮੋਟੇ, ਜਿਹੜਾ ਆਪਣਾ ਸਿਰ ਢੱਕਿਆ ਉਹ ਵੀ ਮਾੜਾ ਮੋਟਾ ਸੈੱਟ ਕਰ ਲਾਂਗੇ। ਸਿਲਾਈ ਨਾਲ ਜਿਹੜੇ ਵੱਟ ਵੁੱਟ ਨਿਕਲ ਜਾਂਦੇ ਆ, ਉਹ ਕੱਢ ਲਾਂਗੇ। ਠੀਕ ਹੈ ਜੀ। ਤੇ ਹੁਣ ਆਪਾਂ ਲਾਸਟ ਪੱਲਾ ਲਾ ਕੇ ਆਪਣੀ ਪੱਗ ਕੰਪਲੀਟ ਕਰੀਏ, ਲੁੱਪੀ ਲਗਾ ਕੇ। ਇਹਨੂੰ ਵੀ ਆਪਾਂ ਇੱਕ ਸਾਈਡ ਤੋਂ ਅੰਦਰ ਫੋਲਡ ਕਰ ਲੈਣਾ, ਦੂਜੀ ਸਾਈਡ ਤੋਂ ਅੰਦਰੋਂ ਅੱਧਾ ਅੱਧਾ ਫੋਲਡ ਕਰਕੇ ਇੱਦਾਂ ਵਿੱਚ ਨੂੰ ਪਿੰਚ ਕਰਕੇ ਲਗਾ ਲੈਣਾ। ਹੁਣ ਤੁਹਾਡੇ ਸਾਹਮਣੇ ਫੁੱਲ ਪੱਗ ਬਣ ਕੇ ਆਪਣੀ ਰੈਡੀ ਆ, ਚੈੱਕ ਕਰੋ ਤੁਸੀਂ। ਤੇ ਆਪਣੇ ਦੋਸਤਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਵੀ ਕਰ ਲਿਆ ਕਰੋ ਚੈਨਲ ਨੂੰ। ਹੁਣ ਤੁਹਾਨੂੰ ਪੂਰੀ ਪੱਗ ਦਿਖਾਉਂਦੇ ਆ, ਫਰੰਟ ਸਾਈਡ ਤੇ ਆ ਗਈ ਜੀ ਬੈਕ ਸਾਈਡ। ਤੁਸੀਂ ਚਾਹੋ ਤਾਂ ਇਹਨੂੰ 3D ਵੀ ਉੱਪਰ ਕਰ ਸਕਦੇ ਹੋ। ਤੁਸੀਂ ਚੈੱਕ ਕਰੋ ਲਾਸਟ ਤੱਕ, ਆਪਣੇ ਮੁਕਤਸਰੀ ਪੇਚ ਪੂਰੇ ਬਣੇ ਹੋਏ ਆ। ਠੀਕ ਹੈ ਜੀ, ਮਿਲਦੇ ਤੁਹਾਨੂੰ ਕਿਸੇ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।